ਗੱਲਬਾਤ ਇਹ ਕਰਦੇ ਆਂ ਵੀਰੇ, ਜੇ ਚੰਨੀ ਸਾਹਿਬ ਆਪਾਂ ਕਾਂਗਰਸ ਚੋਂ ਕੱਢ ਦਈਏ ਤੇ ਪੱਲੇ ਕੀ ਰਹਿੰਦਾ, ਤੁਸੀਂ ਆਪ ਹੀ ਦੱਸ ਦਿਓ। ਜੇ ਚੰਨੀ ਸਾਹਿਬ ਕਾਂਗਰਸ ਚੋਂ ਕੱਢ ਦਈਏ ਤਾਂ ਕੀ ਬਚਦਾ ਪੱਲੇ, ਦੱਸ ਦਿਓ। ਕੱਲ ਚੰਨੀ ਸਾਹਿਬ ਦਾ ਜਿਹੜਾ ਚਿਹਰਾ ਸੀ ਉਹ ਵੀ ਢਲਿਆ ਜਿਹਾ ਲੱਗਿਆ ਗਾ, ਕਿਉਂਕਿ ਰਾਜੇ ਵੜਿੰਗ ਵਰਗਿਆਂ ਨੇ ਕਰਿਆ ਹੋਊਗਾ, ਉਂਗਲਾਂ ਉਂਗਲਾਂ ਲਾਈਆਂ ਹੋਣਗੀਆਂ, ਜਿਹੋ ਜਿਹਾ ਮਾਹੌਲ ਹੁੰਦਾ ਤੁਹਾਨੂੰ ਪਤਾ ਹੀ ਆ। ਹਰ ਇੱਕ ਸੋਚਦਾ ਵੀ ਯਾਰ ਆਹ ਅੱਗੇ ਨਾ ਆ ਜੇ, ਹਰ ਇੱਕ ਬੰਦਾ ਇਹੀ ਸੋਚਦਾ ਹੁੰਦਾ ਵੀ ਆਹ ਅੱਗੇ ਨਾ ਆ ਜੇ, ਆਹ ਅੱਗੇ। ਬੀ ਐਸ ਰੰਧਾਵਾ ਕੀ ਹਾਲ ਆ ਵੀਰੇ? ਗੁਰਪ੍ਰੀਤ ਸਿੰਘ ਕੀ ਹਾਲ ਆ? ਬਾਏ ਦੱਸੀ ਵੀਰੇ, ਠੀਕ ਆ? ਤੁਸੀਂ ਆਪ ਕਮੈਂਟ ਕਰਕੇ ਦੱਸ ਦਿਓ ਇਹ ਸਾਰੇ ਜਾਣੇ ਯਾਰ, ਆਪ ਕਮੈਂਟ ਕਰਕੇ ਦੱਸ ਦਿਓ, ਜੇ ਚੰਨੀ ਸਾਹਿਬ ਨੂੰ ਕਾਂਗਰਸ ਚੋਂ ਕੱਢ ਦਈਏ ਪੱਲੇ ਕੀ ਰਹਿੰਦਾ, ਤੁਸੀਂ ਆਪ ਦੱਸ ਦਿਓ। ਮੈਨੂੰ ਵੀ ਬੋਲਣ ਦੀ ਲੋੜ ਨਹੀਂ ਵੀ ਜੇ ਚੰਨੀ ਬਿਨਾਂ ਕੁਝ ਨਹੀਂ। ਬਾਈ ਗੁਰਪ੍ਰੀਤ ਸਿੰਘ ਗੁਰੀ ਦੱਸ ਦੇ ਵੀਰੇ, ਚੰਨੀ ਨੂੰ ਕਾਂਗਰਸ ਚੋਂ ਕੱਢ ਦਿਓ, ਕੀ ਰਹਿੰਦਾ ਪੱਲੇ, ਮੈਨੂੰ ਇਹ ਦੱਸ ਦਿਓ। ਤੇ ਜਿਹੜੀ ਕੱਲ ਗੱਲਬਾਤ ਹੋਈ ਆ, ਰਾਹੁਲ ਗਾਂਧੀ ਨੇ ਸੱਦੇ ਆ ਹਨਾ, ਤੇ ਉੱਥੇ ਫਿਰ ਜਾਂਦਾ ਰਾਜੇ ਵੜਿੰਗ ਵਰਗੇ ਨੇ ਜਾਂ ਹੋਰ ਜਿਹੜੇ ਪੰਜਾਬ ਦੀ ਲੀਡਰਸ਼ਿਪ ਆ ਇਹਨਾਂ ਨੇ ਕਿਹਾ ਹੋਣਾ, ਚੰਨੀ ਸਾਹਿਬ ਦਾ ਮੂੰਹ ਵੀ ਢਲਿਆ ਲੱਗਿਆ ਮੈਨੂੰ। ਇਹ ਚੰਗੀਆਂ ਗੱਲਾਂ ਨਹੀਂ ਬਾਈ, ਕਿਸੇ ਦਾ ਟੈਲੈਂਟ ਤੁਸੀਂ ਨਹੀਂ, ਕਿਸੇ ਦਾ ਜਿਹੜੇ ਬੰਦੇ 'ਚ ਟੈਲੈਂਟ ਆ ਨਾ ਉਹਨੂੰ ਤੁਸੀਂ ਨਹੀਂ ਰੋਕ ਸਕਦੇ, ਉਹ ਆਪਦੀ ਲਾਈਨ ਕੱਟ ਕੇ ਗਾਹਾਂ ਲੰਘ ਹੀ ਜਾਂਦਾ ਹੁੰਦਾ। ਚੰਨੀ ਸਾਹਿਬ ਨੂੰ ਤੁਸੀਂ ਕਿੰਨਾ ਚਿਰ ਰੋਕੋਗੇ? ਜਿਹਦੇ 'ਚ ਟੈਲੈਂਟ ਆ, ਜਿਹਨੂੰ ਲੋਕ ਚਾਹੁੰਦੇ ਆ, ਜਿਹਨੇ ਚੰਗੇ ਕੰਮ ਕਰਿਆ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਕਿਸੇ ਦਾ ਕੋਈ ਦਬਾਅ ਵੀ ਨਹੀਂ ਰੋਕ ਸਕਦਾ। ਤੁਸੀਂ ਆਪ ਕਮੈਂਟ ਕਰਕੇ ਦੱਸ ਦਿਓ, ਆਪ ਆਪ ਕਮੈਂਟ ਕਰਕੇ ਦੱਸ ਦਿਓ ਵੀ ਬਾਈ ਜੀ ਜੇ ਚੰਨੀ ਸਾਹਿਬ ਕਾਂਗਰਸ ਚੋਂ ਕੱਢ ਦਈਏ ਪੱਲੇ ਕੀ ਆ? ਜੇ ਚੰਨੀ ਸਾਹਿਬ ਨੂੰ ਨਹੀਂ ਮੁੱਖ ਮੰਤਰੀ ਐਲਾਨ ਦੇ ਜਾਂ ਨਹੀਂ ਪ੍ਰਧਾਨ ਐਲਾਨ ਦੇ ਕਾਂਗਰਸ ਦਾ, ਤੇ ਮੈਨੂੰ ਨਹੀਂ ਲੱਗਦਾ ਵੀ ਪੱਲੇ ਕੁਛ ਹੋਊ। ਹੁਣ ਜਿਹੜਾ ਉਹ ਬਾਰਾਂ ਪੰਜ ਅੜਤਾਲੀ ਵਾਲਾ ਬੰਦਾ ਗਾ ਜਾਂ ਹੋਰ ਆ ਬੰਦੇ ਫਿਰਦੇ ਆ ਜਿਹੜੇ, ਉਹ ਤੁਹਾਨੂੰ ਲੱਗਦਾਗਾ ਵੀ ਕਾਂਗਰਸ ਨੂੰ ਪਾਸ ਕਰ ਦੇਣਗੇ? ਕੱਲ ਜੋ ਹੋਇਆ ਸਭ ਨੂੰ ਪਤਾ ਹੀ ਆ। ਬਾਈ ਕਹਿੰਦਾ ਆਪ ਹੀ ਕਹਿ ਰਿਹਾ ਬਾਈ, ਕਮੈਂਟ 'ਚ ਮੈਂ ਪੁੱਛਿਆਗਾ, ਕਹਿੰਦੇ ਵੀ ਜੇ ਚੰਨੀ ਕੱਢ ਦਈਏ ਤਾਂ ਕਾਂਗਰਸ ਖਤਮ ਆ, ਆਪ ਕਹਿ ਰਹੇ ਆ। ਹਾਈ ਸਾਰਾ ਕੰਮ ਹੀ ਉਹਦੇ ਤੇ ਖੜਾ ਹੈਗਾ, ਚੰਨੀ ਬਾਹਰ ਕੱਢੋ ਕਾਂਗਰਸ ਖਤਮ ਆ। ਹੁਣ ਮੇਰੀ ਗੱਲ ਸੁਣ ਲਓ, ਜਿਵੇਂ ਆਪਾਂ ਅਕਾਲੀ ਦਲ ਮੰਨਦੇ ਆ, ਅਕਾਲੀ ਦਲ 'ਚ ਸੁਖਬੀਰ ਬਾਦਲ ਮੇਨ ਆ, ਜੇ ਸੁਖਬੀਰ ਬਾਦਲ ਕੱਢ ਦਈਏ ਅਕਾਲੀ ਦਲ ਦੇ ਵੀ ਪੱਲੇ ਕੱਖ ਨਹੀਂ, ਜੇ ਕਾਂਗਰਸ ਚੰਨੀ ਕੱਢ ਦਈਏ ਤੇ ਇਹਨਾਂ ਦੇ ਵੀ ਪੱਲੇ ਕੱਖ ਨਹੀਂ, ਤੇ ਜੇ ਵਾਰਸ ਪੰਜਾਬ ਵਾਲਿਆਂ 'ਚੋਂ ਅੰਮ੍ਰਿਤਪਾਲ ਕੱਢ ਦਈਏ ਤਾਂ ਪੱਲੇ ਉਹਨਾਂ ਦੇ ਵੀ ਨਹੀਂ ਕੁਛ ਰਹਿਣਾ ਹਨਾ। ਸੁੱਖ ਜਗਰਾਉਂ ਕੀ ਹਾਲ ਆ ਵੀਰੇ, ਤੂੰ ਦੱਸ ਦੇ ਸੁੱਖ ਜਗਰਾਉਂ, ਜੇ ਚੰਨੀ ਸਾਹਿਬ ਨੂੰ ਕਾਂਗਰਸ ਚੋਂ ਕੱਢ ਦਈਏ ਸੁੱਖ ਜਗਰਾਉਂ ਕੁਛ ਬਚੂ? ਸੁੱਖ ਜਗਰਾਉਂ ਆ ਗਿਆ ਭਰਾ ਆਪਣਾ ਪੱਤਰਕਾਰ। ਸੁੱਖ ਜਗਰਾਉਂ ਸਾਹਿਬ ਦੱਸੋ ਮੈਂ ਤਾਂ ਸੋਲਾਂ ਨੇ ਗੱਲਾਂ ਸੱਚੀਆਂ ਹੀ ਕਰਨੀਆਂ। ਚੰਨੀ ਕੱਢ ਦੋ ਕਾਂਗਰਸ ਖਤਮ ਆ, ਸੁਖਬੀਰ ਬਾਦਲ ਕੱਢ ਦੋ ਅਕਾਲੀ ਦਲ ਖਤਮ ਆ, ਵਾਰਸ ਪੰਜਾਬ ਚੋਂ ਜੇ ਅੰਮ੍ਰਿਤਪਾਲ ਖਾਲਸਾ ਜੀ ਕੱਢ ਦਿੰਨੇ ਆਪਾਂ ਬਾਹਰ, ਤਾਂ ਉਹਨਾਂ ਪੱਲੇ ਵੀ ਕੀ ਆ? ਤੁਸੀਂ ਕਮੈਂਟ ਕਰਕੇ ਦੱਸ ਦਿਓ ਆਪਦਾ। ਬਾਜ ਬਾਈ ਸਹੀ ਆਉਂਦੀ ਆ, ਬਾਜ ਦੱਸ ਦਿਓ। ਮੈਂ ਤਾਂ ਇਹੀ ਗੱਲਾਂ ਬਾਤਾਂ ਕਰਦਾ ਵੀ ਕਾਂਗਰਸ ਚ ਕੁਛ ਨਹੀਂਗਾ। ਤੇ ਬਾਕੀ ਬਾਈ ਗੱਲ ਸੁਣ ਲਓ, ਕੱਲ ਨੂੰ ਪਹੁੰਚੋ ਧਰਨੇ ਤੇ, ਫਿਰ ਪੱਤਰਕਾਰਾਂ ਦਾ ਧਰਨਾ ਨਾ ਕੱਲ ਨੂੰ, ਉੱਥੇ ਪਹੁੰਚੋ ਪੱਤਰਕਾਰਾਂ ਦੇ ਧਰਨੇ ਤੇ ਕੱਲ ਨੂੰ ਬਠਿੰਡੇ। ਹਾਂ ਬਾਈ ਕਹਿੰਦਾ ਕਾਂਗਰਸ ਖਤਮ ਆ, ਦੇਖ ਲਓ ਫਿਰ ਚੰਨੀ ਸਾਹਿਬ ਨੂੰ ਸਾਈਡ ਤੇ ਲਾ ਦਿਓ, ਕਾਂਗਰਸ ਪੱਲੇ ਹੈ ਕੀ ਆ? ਮੈਂ ਸੱਚੀਆਂ ਗੱਲਾਂ ਕਰੂੰ। ਝਾੜੂ ਚ ਭਗਵੰਤ ਮਾਨ ਕੱਢ ਦਿਓ, ਕੀ ਆ? ਵਾਰਸ ਪੰਜਾਬ ਵਾਲਿਆਂ ਚੋਂ ਅੰਮ੍ਰਿਤਪਾਲ ਖਾਲਸਾ ਜੀ ਕੱਢ ਦਈਏ, ਕੀ ਆ? ਅਕਾਲੀ ਦਲ ਚੋਂ ਸੁਖਬੀਰ ਕੱਢ ਦਿਓ, ਕੀ ਆ? ਯਾਰ ਜਿਹਦੇ ਚ ਟੈਲੈਂਟ ਆ, ਜਿਹੜੇ ਮੇਨ ਤੇ ਆ, ਜਿਨ੍ਹਾਂ ਨੂੰ ਲੋਕ ਘੈਂਟ ਕਹਿੰਦੇ ਆ, ਉਹਨਾਂ ਨੂੰ ਹੀ ਰੱਖਣਾ ਪੈਂਦਾ ਹੁੰਦਾ ਮੂਹਰੇ। ਆ ਬਾਈ ਕੋਈ ਕਹੀ ਜਾਂਦਾ ਕਿ ਬਾਈ ਕਹਿੰਦਾ ਆ ਗਰਗ ਬਾਈ ਕਹਿੰਦਾ ਦੋ ਹਜ਼ਾਰ ਸਤਾਈ ਚ ਪੱਕਾ ਚੰਨੀ ਵੀ ਜਾਈ। ਬਾਈ ਜੇ ਚੰਨੀ ਨੂੰ ਮੂਹਰੇ ਲਾਉਣਗੇ ਫੇਰ ਹੀ ਪੱਕਾ, ਚੰਨੀ ਨੂੰ ਕੋਈ ਮੂਹਰੇ ਲਾ ਕੇ ਨਹੀਂ ਰਾਜੀ। ਕੁਲਦੀਪ ਤਾਜਪੁਰੀਆ ਗੱਲਾਂ ਸੋਲਾਂ, ਬਾਈ ਗੱਲਾਂ ਸੋਲਾਂ ਨੇ ਸੱਚ ਹੀ ਬੋਲਣੀਆਂ ਆਪਾਂ। ਮੈਂ ਕਹੀ ਜਾਂਦਾ ਅਕਾਲੀ ਦਲ ਚੋਂ ਸੁਖਬੀਰ ਬਾਦਲ ਕੱਢ ਦਿਓ, ਕਾਂਗਰਸ ਚੰਨੀ ਕੱਢ ਦਿਓ, ਤੇ ਵਾਰਸ ਪੰਜਾਬ ਚੋਂ ਅੰਮ੍ਰਿਤਪਾਲ ਖਾਲਸਾ ਜੀ ਕੱਢ ਦਿਓ, ਤੇ ਪੱਲੇ ਕੀ ਆ? ਝਾੜੂ ਚ ਭਗਵੰਤ ਮਾਨ ਕੱਢ ਦਿਓ, ਪੱਲੇ ਕੀ ਆ? ਆਪਦਾ ਟੈਲੈਂਟ ਆ, ਕੋਈ ਲੀਡਰ ਹੁੰਦਾ ਜਾਂ ਹੁੰਦਾ ਯਾਰ ਸਿਸਟਮ ਇਹ ਕਿਸੇ ਦੇ ਮੱਥੇ ਦੀ ਤਕਦੀਰ ਹੁੰਦੀ ਆ ਜਾਂ ਬੰਦੇ 'ਚ ਟੈਲੈਂਟ ਹੁੰਦਾ। ਜੇ ਕੋਈ ਤੁਸੀਂ ਦੱਬੀ ਫਿਰੋਗੇ, ਮੰਨ ਲਓ ਵੀ ਕਹੀ ਜਾਓਗੇ, ਲੀਡਰਸ਼ਿਪ ਦਬਾਅ ਪਾ ਕੇ ਚੰਨੀ ਨੂੰ ਪਿੱਛੇ ਕਰੀ ਜਾਊ, ਐ ਚੰਨੀ ਨਹੀਂ ਨਹੀਂ ਪਿੱਛੇ ਹੋਣਾ। ਜਿਹਦੇ ਤਕਦੀਰ 'ਚ ਰਾਜ ਭਾਗ ਲਿਖਿਆ, ਜਿਹਦੇ 'ਚ ਟੈਲੈਂਟ ਆ, ਉਹਨੇ ਅੱਗੇ ਆਉਣਾ ਹੀ ਆ। ਜਿਹੜਾ ਮਰਜ਼ੀ ਬੰਦਾ, ਜਿਹੜਾ ਮਰਜ਼ੀ ਬੰਦਾ, ਜਿਹਦੀ ਕਿਸਮਤ 'ਚ ਰਾਜ ਭਾਗ ਲਿਖ ਰਾਜ ਭਾਗ ਲਿਖਤਾ ਨਾ ਤਕਦੀਰ 'ਚ, ਉਹਨੇ ਅੱਗੇ ਹੀ ਆਉਣਾ ਹੀ ਆ। ਮੈਨੂੰ ਕਹਿੰਦਾ ਬਾਈ ਤੂੰ ਕਿਹੜੀ ਪਾਰਟੀ ਕੰਨੀ ਆ? ਮੇਰੇ ਤਾਂ ਛੱਡ ਪਰੇ ਯਾਰ, ਮੈਂ ਤਾਂ ਤੁਹਾਨੂੰ ਇੱਕ ਹਿਸਾਬ ਦੀ ਭਵਿੱਖਬਾਣੀ ਕਰ ਰਿਹਾ ਹਾਂ। ਮੰਨ ਲਓ ਕੋਈ ਆਪਾਂ ਬਾਬੇ ਦਾ ਹੈ ਨਹੀਂ, ਬਸ ਬਸ ਜਿੰਨਾ ਕਿ ਆਪਾਂ ਨੂੰ ਸਮਝ ਆਉਂਦੇ ਆਪਾਂ ਬੋਲ ਰਹੇ ਆ। ਚੰਨੀ ਕੱਢ ਦਿਓ ਕਾਂਗਰਸ ਖਤਮ, ਸੁਖਬੀਰ ਬਾਦਲ ਕੱਢ ਦਿਓ ਅਕਾਲੀ ਦਲ ਖਤਮ, ਵਾਰਸ ਪੰਜਾਬ ਚ ਅੰਮ੍ਰਿਤਪਾਲ ਖਾਲਸਾ ਜੀ ਕੱਢ ਦਿਓ ਉਹ ਪਾਰਟੀ ਖਤਮ ਆ। ਹੁਣ ਭਾਜਪਾ ਚੋਂ ਅਮਿਤ ਸ਼ਾਹ ਮੋਦੀ ਕੱਢ ਦਿਓ ਉਹ ਖਤਮ ਆ। ਟੈਲੈਂਟ ਹੁੰਦਾਗਾ, ਮੱਥੇ ਤਕਦੀਰ ਹੁੰਦੀ ਆ। ਹੁਣ ਜਿੰਨਾ ਮਰਜ਼ੀ ਤੁਸੀਂ ਦਬਾ ਲਓ ਯਾਰ, ਮੰਨ ਲਓ ਜਿਹਦੀ ਤਕਦੀਰ 'ਚ ਲਿਖਿਆ ਉਹਨੇ ਅੱਗੇ ਜਾਣੀ ਆ, ਜਿੰਨਾ ਮਰਜ਼ੀ ਤੁਸੀਂ ਦਬਾ ਲਓ। ਬਾਤ ਸਹੀ ਆ ਜੀ, ਬਾਤ ਸਹੀ ਆ। ਹਰ ਆਪਦੀ ਆਪਦੀ ਕਿਸਮਤ ਆ। ਚੰਨੀ, ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਐਲਾਨ ਦਿਓ, ਜਿਵੇਂ ਸੱਟ ਤੇ ਗੜੇ ਡਿੱਗਦੇ ਹੁੰਦੇ ਐਂ ਵੋਟਾਂ ਪੈਣਗੀਆਂ। ਬਾਜ ਬਾਈ ਸਹੀ ਆ।
ਬਾਈ ਬਾਈ ਸਹੀ ਆ। ਹਾਂ, ਇਹ ਕਲੀਅਰ ਆ। ਅੱਜ ਚੰਨੀ ਸਾਹਿਬ ਨੂੰ ਐਲਾਨ ਦਿਓ, ਜਿਵੇਂ ਸ਼ਟਰ ਤੇ ਗੜੇ ਡਿੱਗਦੇ ਹੁੰਦੇ ਐ ਵੋਟਾਂ ਪੈਣਗੀਆਂ। ਮੁੱਖ ਮੰਤਰੀ ਪੱਕਾ, ਮੁੱਖ ਮੰਤਰੀ ਪੱਕਾ ਚੰਨੀ ਸਾਹਿਬ, ਦੇਖ ਲਓ ਐਲਾਨ ਕੇ। ਇਹ ਲੋਕਾਂ ਦੀ ਆਵਾਜ਼ ਆ, ਮੈਂ ਨਹੀਂ ਕਹਿ ਰਿਹਾ, ਮੈਂ ਕੁਛ ਵੀ ਨਹੀਂ ਕਹਿ ਰਿਹਾ, ਲੋਕਾਂ ਦੀ ਆਵਾਜ਼ ਆ ਇਹ, ਮੈਂ ਨਹੀਂ ਕਹਿੰਦਾ, ਲੋਕ ਕਹਿ ਰਹੇ ਆ, ਲੋਕ ਲੋਕ ਕਹਿ ਰਹੇ ਆ, ਮੈਂ ਡੱਕਾ ਨਹੀਂ ਕਹਿੰਦਾ। ਲੋਕਾਂ ਦੀ ਆਵਾਜ਼ ਆ, ਪਿੰਡਾਂ 'ਚੋਂ ਆਵਾਜ਼ ਆ, ਸਾਰੇ ਕਿਤੋਂ ਆਵਾਜ਼ ਆ, ਚੰਨੀ ਸਾਹਿਬ ਦੀ ਆਵਾਜ਼ ਆ। ਅਮਨਦੀਪ ਧਾਲੀਵਾਲ, ਕੀ ਹਾਲ ਆ ਵੀਰੇ? ਬਾਈ ਤੈਨੂੰ ਮੈਂ ਐਡ, ਅਮਨਦੀਪ ਧਾਲੀਵਾਲ ਤੈਨੂੰ ਐਡ ਤਾਂ ਕਰ ਲਾਂ, ਕੁਛ ਲਿਆ ਵੀ ਸਹੀ, ਤੂੰ ਮੈਨੂੰ ਰਿਕੁਐਸਟ ਕਰ ਇਧਰੋਂ ਸੈਂਡ ਯਾਰ, ਰਿਕੁਐਸਟ ਕਰੋ ਸੈਂਡ, ਐਡ ਕਰ ਲੈਨੇ ਆ, ਕੀ ਚੱਕਰ ਆ ਤੁਸੀਂ? ਹਾਂ, ਮੈਂ ਤਾਂ ਬਾਈ ਲੋਕਾਂ ਦੀ ਆਵਾਜ਼ ਆ, ਮੇਰੇ ਪੱਲੇ ਕੁਛ ਨਹੀਂ, ਲੋਕਾਂ ਦੀ ਆਵਾਜ਼ ਕਹਿ ਰਿਹਾ ਮੈਂ ਤਾਂ, ਲੋਕਾਂ ਦੀ ਆਵਾਜ਼ ਆ ਚੰਨੀ, ਚੰਨੀ ਸਾਹਿਬ ਲੋਕਾਂ ਦੀ ਆਵਾਜ਼ ਆ, ਠੀਕ ਆ। ਤੇ ਕਾਂਗਰਸ ਚ ਕੁਛ ਵੀ ਨਹੀਂ, ਦਿੱਲੀ ਵਾਲੇ ਕੰਮ ਖਰਾਬ। ਹਾਂ, ਕੱਲ ਰਾਹੁਲ ਗਾਂਧੀ ਨੇ ਸੱਦੀ ਸੀ ਉਹ ਮੀਟਿੰਗ ਜੀ, ਉਹਦੇ ਜੇ ਵੱਡੇ ਲੀਡਰਾਂ ਨੇ ਕਾਂਗਰਸੀਆਂ ਦੇ ਨੇ ਕਹਿਤਾ ਹੋਣਾ ਵੀ ਚੰਨੀ ਸਾਹਿਬ ਨੂੰ ਪਿੱਛੇ ਲਾ ਦਿਓ। ਉਹ ਯਾਰ ਅਗਲੇ ਦੀ ਮੱਥੇ ਦੀ ਤਕਦੀਰ ਆ, ਅਗਲੇ 'ਚ ਟੈਲੈਂਟ ਆ, ਅਗਲੇ 'ਚ ਸਾਰਾ ਕੁਝ ਹੈਗਾਗਾ। ਹੂੰ ਕੋਈ ਬਾਈ ਹੱਲ ਨਹੀਂ ਹੈਗਾ ਉਹਦੀ ਜੇ ਤਕਦੀਰ ਹੋਈ ਨਾ। ਦੌਰ ਹੁੰਦਾ ਵੀਰੇ ਰਾਜਨੀਤੀ 'ਚ ਹਰੇਕ ਲੀਡਰ ਦਾ। ਹਾਂ ਕੁਲਦੀਪ ਤਾਜਪੁਰੀਆ, ਤੂੰ ਗੱਲ ਸਹੀ ਕਹੀ ਆ, ਤੂੰ ਗੱਲ ਜਮਾ ਸਹੀ ਕਹੀ ਆ। ਦੌਰ ਆ ਚੰਨੀ ਸਾਹਿਬ ਦਾ। ਹਾਂ, ਦੌਰ ਨੂੰ ਰੋਕੂ ਕੌਣ? ਕੋਈ ਨਹੀਂ ਰੋਕਦਾ। ਕਿਸਮਤ ਆ। ਅਕਾਲੀ ਦਲ ਚੋਂ ਸੁਖਬੀਰ ਬਾਦਲ ਕੱਢ ਦਿਓ, ਅਕਾਲੀ ਦਲ ਪੱਲੇ ਕੀ ਆ? ਕਾਂਗਰਸ ਚੋਂ ਚੰਨੀ ਕੱਢ ਦਿਓ, ਕਾਂਗਰਸ ਪੱਲੇ ਕੀ ਆ? ਸਾਰਾ ਆਪਦਾ ਆਪਦਾ ਸਿਸਟਮ ਆ ਇਹ। ਆ ਗਿਆ IT cell ਹੁਣ ਗਲਤ ਕਮੈਂਟ ਕਰਨਾ। ਇਹਨਾਂ ਨੂੰ ਦਿੱਤੇ ਵੇ ਕਰੋੜਾਂ ਰੁਪਏ, ਕੋਈ ਰਾਜੇ ਵੜਿੰਗ ਦਾ ਬੰਦਾ ਹੋਣਾ, ਕੋਈ ਰੰਧਾਵੇ ਦਾ ਹੋਣਾ, ਕੋਈ ਝਾੜੂ ਦਾ ਹੋਣਾ, ਕੋਈ ਅਕਾਲੀਆਂ ਦਾ ਹੋਣਾ, ਆ ਗਏ ਲੈ ਪੈਸੇ ਦਿੱਤੇ ਆ, ਲਾਗੇ ਥੱਲੇ ਕਮੈਂਟ ਗਲਤ ਕਰਨਾ। ਕਰੀ ਜਾਓ, ਕਰੀ ਜਾਓ, ਆਈਟੀਆਈ ਸੈੱਲ ਹੈਗਾਗਾ। ਮੈਂ ਲੋਕਾਂ ਦੀ ਗੱਲ ਕਹਿ ਰਿਹਾ, ਲੋਕ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ। ਲੋਕ ਕਹਿੰਦੇ ਵੀ ਚੰਨੀ ਸਾਹਿਬ ਲੱਗਣਾ ਚਾਹੀਦਾ। ਦੀਪਕ ਕੁਮਾਰ ਕਹਿੰਦਾ ਬਾਈ, ਕਹਿੰਦਾ ਕਰੋ ਐਡ। ਬਾਈ ਐਡ ਹੋ ਨਹੀਂ ਰਿਹਾ ਯਾਰ, ਐਡ ਹੋ ਨਹੀਂ ਰਿਹਾ ਵੀਰੇ। ਮੈਂ ਕੀ ਕਹਿਣਾ, ਮੈਂ ਤਾਂ ਇਹ ਕਹਿਣਾ ਵੀ ਲੋਕਾਂ ਦੀ ਆਵਾਜ਼ ਆ ਚੰਨੀ ਸਾਹਿਬ, ਮੇਰੀ ਆਵਾਜ਼ ਨਹੀਂ, ਲੋਕਾਂ ਦੀ। ਮੈਂ ਤਾਂ ਗਰਾਊਂਡ ਰਿਪੋਰਟ ਦੇ ਸਕਦਾ ਤੁਹਾਨੂੰ ਵੀ ਲੋਕ ਕੀ ਕਹਿੰਦੇ ਆ। ਅਕਾਲੀ ਦਲ 'ਚ ਲੋਕ ਸੁਖਬੀਰ ਬਾਦਲ ਨੂੰ ਕਹਿੰਦੇ ਆ, ਹੋਰ ਕਿਸੇ ਨੂੰ ਮੰਨਦੇ ਨਹੀਂ ਪ੍ਰਧਾਨ ਉਹ। ਇੱਧਰ ਚੰਨੀ ਸਾਹਿਬ ਨੂੰ ਕਹਿੰਦੇ ਆ।
ਆਹ ਆ ਗਿਆ ਮਨੀਸ਼ ਬਾਂਸਲ, ਪਤਾ ਨਹੀਂ ਕਹਾਉਣਾ ਲੱਗਿਆ ਪਿਆ ਪੈਸੇ ਲੈ ਕੇ ਕਮੈਂਟ ਕਰਨ। ਕਰ ਕਰ ਕਮੈਂਟ, ਆਪਾਂ ਸੱਚ ਬੋਲਣਾ। ਅਕਾਲੀ ਦਲ ਵਾਲੇ ਸੁਖਬੀਰ ਬਾਦਲ ਨੂੰ ਤੇ ਕਾਂਗਰਸ ਵਾਲੇ ਚੰਨੀ ਨੂੰ ਤੇ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਨੂੰ। ਆਪਦਾ ਆਪਦਾ ਟੈਲੈਂਟ ਆ ਗਾਉਣਾ ਤੇ ਬੱਥ ਤਕਦੀਰ ਹੁੰਦੀ ਆ, ਰਾਜ ਭਾਗ ਲਿਖਿਆ ਹੁੰਦਾ। ਕਿੰਨਾ ਮਰਜ਼ੀ ਜ਼ੋਰ ਲਾ ਲਓ, ਐ ਚੰਨੀ ਸਾਹਿਬ ਨੇ ਰੁਕਣਾ ਨਹੀਂ। ਨਾ ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਵੀ ਚੰਨੀ ਸਾਹਿਬ ਆਉਣੇ ਚਾਹੀਦੇ ਆ। ਤੇ ਹੋਰ ਦੱਸੋ ਬਾਈ ਜੀ ਕੀ ਹਾਲ ਆ ਸਾਰਿਆਂ ਦਾ? ਕੱਲ ਨੂੰ ਪੱਤਰਕਾਰਾਂ ਵਾਲੇ ਇਕੱਠ 'ਚ ਵੀ ਪਹੁੰਚੋ ਬਠਿੰਡੇ। ਹਾਂ, ਅੰਮ੍ਰਿਤਪਾਲ ਖਾਲਸਾ ਜੀ ਓਕੇ ਰਿਪੋਰਟ ਉਹਨਾਂ ਦੀ। ਸਾਰੇ ਆਪਦੀ ਆਪਦੀ ਥਾਂ ਤੇ ਠੀਕ ਆ, ਸਾਰੇ ਜਾਣੇ ਆਪਦਾ ਆਪਦਾ ਟੈਲੈਂਟ ਆ ਤੇ ਆਪਦੀ ਆਪਦੀ ਥਾਂ ਤੇ ਠੀਕ ਆ। ਤੇ ਮੈਂ ਤਾਂ ਇਹੀ ਗੱਲਾਂ ਬਾਤਾਂ ਕਰਨੀਆਂ ਸੀਗੀਆਂ। ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਵੀ ਚੰਨੀ ਸਾਹਿਬ, ਲੋਕਾਂ ਦੀ ਆਵਾਜ਼। ਹਾਂ, ਇੱਕ ਭੌਂਕੀ ਜਾਂਦਾ, ਕਹਿੰਦਾ ਤੈਨੂੰ ਕਿੰਨੇ ਪੈਸੇ ਦਿੱਤੇ। ਮੈਂ ਤਾਂ ਬਾਈ ਬਾਰਾਂ ਸਾਲਾਂ ਦਾ ਬੋਲਦਾ ਸਾਰੀਆਂ ਸਰਕਾਰਾਂ ਵਿਰੁੱਧ, ਜਿਹੜਾ ਚੰਗਾ ਲੱਗਦਾ ਉਹਦੀ ਮੈਂ ਗੱਲ ਕਰਦਾ, ਜਿਹੜਾ ਵੀ ਮੈਨੂੰ ਵਧੀਆ ਲੱਗੂ ਮੈਂ ਤਾਂ ਉਹਦੇ ਹੱਕ 'ਚ ਬੋਲਣਾ ਹੈਗਾ। ਹਾਂ, ਤੂੰ ਕੌਣ ਹੁੰਨਾ ਹੈਗਾ? ਮੈਂ ਤਾਂ ਜਿਹੜਾ ਵਧੀਆ ਲੱਗੂ ਆਪਾਂ ਤਾਂ ਸ਼ੁਰੂ ਤੋਂ ਬੋਲਦੇ ਆਂ। ਹੈਂ, ਤੇ ਹੋਰ ਦੱਸੋ ਬਾਈ ਜੀ ਕੀ ਹਾਲ ਆ? ਬਾ ਮੈਂ ਤਾਂ ਇਹੀ ਗੱਲਾਂ ਬਾਤਾਂ ਕਰਨੀਆਂ ਸੀਗੀਆਂ। ਲੋਕਾਂ ਦੀ ਆਵਾਜ਼ ਆ, ਲੋਕ ਜੋ ਕੁਝ ਕਹਿੰਦੇ ਆਪਾਂ ਉਹ ਦੱਸ ਦੇਣਾਗਾ। ਆ ਗਿਆ ਆਈਟੀ ਸੈੱਲਾ ਪੈਸੇ ਲੈ ਕੇ ਆ ਗਿਆ ਗਾਲਾਂ ਕੱਢਣ ਥੱਲੇ, ਕੱਢੋ ਹੋਰ ਕੱਢੋ। ਤੁਸੀਂ ਗਾਲਾਂ ਕੱਢ ਕੇ ਅਗਲੇ ਦੀ ਰੀਚ ਵਧਾ ਦਿੰਦੇ ਹੋ, ਅਗਲੇ ਨੂੰ ਫੇਮਸ ਕਰ ਦਿੰਦੇ ਹੋ, ਹਨਾ। ਤੁਹਾਡੀਆਂ ਗਾਲਾਂ ਅਗਲੇ ਨੂੰ ਬਚਾ ਜਾਂਦੀਆਂ। ਹਾਂ ਬਾਈ ਚੰਨੀ ਬਹੁਤ ਵਧੀਆ ਇਨਸਾਨ, ਮਨਜੋਤ ਸਿੰਘ ਗਿੱਲ ਕਹਿੰਦਾ ਚੰਨੀ ਬਹੁਤ ਵਧੀਆ ਇਨਸਾਨ ਆ। ਹਾਂ, ਕੱਲ ਵਿਚਾਰਾ ਉੱਥੇ ਗਿਆ ਸੀਗਾ, ਢਿੱਲਾ ਜਿਹਾ ਮੂੰਹ ਕਰਕੇ ਬਾਹਰ ਆ ਗਿਆ ਜਦੋਂ ਪੁੱਗਣ ਨਹੀਂ ਦਿੰਦੇ, ਹਨਾ। ਅੰਮ੍ਰਿਤ ਅਮਿਤ ਗੁਪਤਾ ਬਾਈ ਮੈਂ ਐਡ ਫੇਰ ਹੀ ਕਰੂੰਗਾ ਜੇ ਮੈਨੂੰ ਰਿਕੁਐਸਟ ਭੇਜੋਗੇ। ਅੰਮ ਅੰਮ੍ਰਿਤਪਾਲ ਖੋਖਰ ਜੀ ਕਹਿੰਦਾ ਮੇਰਾ ਨਾਂ ਲੈ ਦਿਓ। ਅੰਮ੍ਰਿਤਪਾਲ ਖੋਖਰ ਵੀਰੇ ਨਾਂ ਲੈਤਾ ਤੇਰਾ, ਨਾਂ ਦੱਸ ਹੋਰ ਕੀ ਲਵਾਂ। ਜਸਪਾਲ ਜੱਸ ਕਹਿੰਦਾ ਦੋ ਹਜ਼ਾਰ ਨੌ ਤੋਂ ਸੁਣਦੇ ਆ ਕਹਿੰਦਾ ਤੈਨੂੰ। ਬਾ ਜੇ ਨੌ ਤੋਂ ਸੁਣਦੇ ਆ ਤੁਸੀਂ ਮੈਨੂੰ ਜਾਣਦੇ ਹੀ ਹੋ ਵੀ ਮੈਂ ਤਾਂ ਜਿਹੜਾ ਬੰਦਾ ਘੈਂਟ ਆ ਉਹਦੇ ਕੰਨੀ ਖੜਨਾ।